ਜੈ ਹਿੰਦ, ਭਾਰਤ ਮਾਤਾ ਕੀ ਜੈ, ਗਊ ਮਾਤਾ ਕੀ ਜੈ। ਅੱਜ ਅਸੀਂ ਸਾਰੇ ਸਨਾਤਨ ਕ੍ਰਾਂਤੀ ਦਲ ਦੇ ਸਦੱਸਿਆ ਬੈਠ ਕੇ ਇੱਕ ਵਿਚਾਰ ਕਰ ਰਹੇ ਹਾਂ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਜੋ ਜੋ ਗਲਤ ਤੋਂ ਗਲਤ ਕੰਮ ਹੋ ਰਹੇ ਨੇ, ਉਹ ਸਾਡੇ ਬਰਦਾਸ਼ਤ ਤੋਂ ਹੌਲੀ ਹੌਲੀ ਬਾਹਰ ਹੁੰਦੇ ਜਾ ਰਹੇ ਨੇ। 17 ਮਾਰਚ ਨੂੰ ਅਸੀਂ ਬੜੀ ਜੱਦੋ-ਜਹਿਦ ਦੇ ਨਾਲ, ਜਦੋਂ ਸਾਨੂੰ ਸੂਚਨਾ ਮਿਲੀ ਸੀਗੀ ਕਿ ਸਾਡੇ ਗੁਰਦਾਸਪੁਰ ਦੇ ਮੱਦੋਵਾਲ ਪਿੰਡ ਦੇ ਵਿੱਚ ਇੱਕ ਬੂਚੜਖਾਨਾ ਚੱਲ ਰਿਹਾ, ਜਿਹਨੂੰ ਹੱਡਾ ਰੋੜੀ ਆਪਾਂ ਕਹਿਣ ਨੂੰ ਤੇ ਕਹਿ ਦਿੰਦੇ ਹਾਂ, ਜਿੱਥੇ ਮਰੇ ਪਸ਼ੂਆਂ ਨੂੰ ਉਹਨਾਂ ਦੀ ਖੱਲ ਵਗੈਰਾ ਉਤਾਰੀ ਜਾਂਦੀ ਹੈ, ਲੇਕਿਨ ਉਸ ਦੀ ਆੜ ਦੇ ਵਿੱਚ ਉੱਥੇ ਗਊਆਂ ਨੂੰ ਬੜੀ ਦੇਰ ਤੋਂ, ਜਿੰਦੀਆਂ ਗਊਆਂ ਨੂੰ ਬੜੀ ਦੇਰ ਤੋਂ ਮਾਰਿਆ ਜਾ ਰਿਹਾ ਸੀਗਾ। ਜਦੋਂ ਸਾਨੂੰ ਸੂਚਨਾ ਮਿਲੀ ਤੇ ਅਸੀਂ ਐਸਐਸਪੀ ਗੁਰਦਾਸਪੁਰ ਜੀ ਨੂੰ ਸੂਚਨਾ ਦਿੱਤੀ। ਲਗਭਗ ਅਸੀਂ 2:30 ਵਜੇ ਉਹਨਾਂ ਨੂੰ ਸੂਚਨਾ ਦਿੱਤੀ, 8:30 ਵਜੇ ਤੱਕ ਸਾਨੂੰ ਫੋਰਸ ਮਿਲੀ, ਜਿਹਦੇ ਵਿੱਚ ਸੀਆਈਏ ਸਟਾਫ ਦੇ ਜਿਹੜੇ ਸੁਰੱਖਿਆ ਕਰਮੀ ਸੀਗੇ, ਇਸ ਤੋਂ ਇਲਾਵਾ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਜਿਹੜੇ ਸੀਗੇ ਕਰਮੀ, ਪੁਲਿਸ ਕਰਮੀ ਕਹਿ ਸਕਦੇ ਹਾਂ ਅਸੀਂ, ਉਹਨਾਂ ਨੇ ਇੱਕ ਉੱਥੇ ਜਾ ਕੇ ਰੇਡ ਕੀਤੀ ਤੇ ਉਹਨਾਂ ਦੇ ਸਾਹਮਣੇ ਸਾਹਮਣੇ ਹੀ ਜਿਹੜੇ ਉਹ ਬੁੱਚੜ ਜਿਹੜੇ ਗਊਆਂ ਨੂੰ ਮਾਰਦੇ ਸੀ, ਉਹ ਦੌੜ ਗਏ ਸੀਗੇ। ਇਨ ਬਿਟਵੀਨ ਅਸੀਂ ਉੱਥੇ ਪਹੁੰਚੇ ਹਾਂ ਦੁਬਾਰਾ, ਜਦੋਂ ਰਾਤ ਦੇ ਲਗਭਗ 9 ਵੱਜ ਗਏ ਹੋਣਗੇ, ਸਾਡੀ ਸਨਾਤਨ ਕ੍ਰਾਂਤੀ ਦਲ ਦੀ ਟੀਮ ਉੱਥੇ ਪਹੁੰਚੀ ਹੈ ਤੇ ਅਸੀਂ ਉੱਥੇ ਤੱਕ ਐਸਐਚਓ ਜਿਹੜੇ ਦੀਨਾਨਗਰ ਵਾਲੇ ਆ ਚੁੱਕੇ ਸੀਗੇ, ਜਿਨ੍ਹਾਂ ਨੇ ਆਂਦੇ ਆ ਕਹਿ ਦਿੱਤਾ ਕਿ ਵੀ ਇਹ ਤੇ ਕੋਈ ਐਫਆਈਆਰ ਬਣਦੀ ਨਹੀਂ। ਜਿਹਦੇ ਨਾਲ ਸਾਡੇ ਉਹਨਾਂ ਨਾਲ ਮਨਮੁਟਾਵ ਵੀ ਹੋਏ। ਅਸੀਂ ਉਹਨਾਂ ਨੂੰ ਕਿਹਾ ਕਿ ਜੀ ਇਹ ਕਿਸ ਤਰ੍ਹਾਂ ਨਹੀਂ ਬਣਦੀ ਹੈਗੀ, ਗਊ ਮਾਸ ਪਿਆ ਉੱਥੇ। ਜਿਹੜਾ ਸਾਨੂੰ ਲੱਗ ਰਿਹਾ ਕਿ ਜਿਹੜਾ ਉਹ ਟਾਈਮ ਸੀ ਨਾ, ਉਹ ਜਿਹੜਾ 2:30 ਵਜੇ ਤੋਂ ਲੈ ਕੇ 8:30 ਦੇ ਵਿੱਚ ਜਿਹੜੀ ਉਹ ਸਾਨੂੰ ਫੋਰਸ ਨਹੀਂ ਦਿੱਤੀ ਗਈ, ਉਹਦੇ ਵਿੱਚੋਂ ਜਿਹੜਾ ਗਊ ਮਾਸ ਜਿਹੜਾ ਸੀਗਾ, ਜਿਹੜੀ 10 ਗਊ ਉਹਨਾਂ ਨੇ ਮਾਰ ਦਿੱਤੀਆਂ ਹੋਈਆਂ ਸੀਗੀਆਂ, ਉਹ ਉੱਥੋਂ ਹਟਾਉਣ ਵਾਸਤੇ ਯੂਜ਼ ਕੀਤਾ ਗਿਆ ਸੀਗਾ। ਲੇਕਿਨ ਫਿਰ ਵੀ ਕੁਝ ਅਵਸ਼ੇਸ਼ ਜਿਹੜੇ ਆ, ਤਾਜ਼ਾ ਜਿਹੜੇ ਗਊਆਂ ਦੇ ਮਾਸ ਦੇ ਅਵਸ਼ੇਸ਼ ਸੀਗੇ, ਉੱਥੇ ਡਿੱਗੇ ਹੋਏ ਸੀਗੇ। ਅਸੀਂ ਐਸਐਚਓ ਸਾਹਿਬ ਨੂੰ ਉਹ ਹੈਂਡਓਵਰ ਕੀਤੇ ਔਰ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਕਿ ਸਵੇਰੇ ਇਹਨਾਂ ਦੀ ਮੈਂ ਮੈਡੀਕਲ ਜਾਂਚ ਕਰਵਾ ਕੇ ਇਹਨਾਂ ਤੇ ਐਫਆਈਆਰ ਕਰ ਦੇਵਾਂਗਾ। ਲੇਕਿਨ ਮਾਰਨਿੰਗ ਜਦੋਂ ਅਸੀਂ ਉਹਨਾਂ ਨਾਲ ਸੰਪਰਕ ਕੀਤਾ ਤੇ ਦੇਖਿਆ ਕਿ ਉਹਨਾਂ ਨੇ ਕੋਈ ਵੀ ਐਫਆਈਆਰ ਦਰਜ ਨਹੀਂ ਕੀਤੀ ਔਰ ਇੱਕ ਡੀਐਸਪੀ ਸਾਡੇ ਸੁਖਰਾਜ ਸਿੰਘ ਜੀ ਨੇ, ਜਿਹੜੇ ਹੈੱਡਕੁਆਟਰ ਨੇ, ਉਹਨਾਂ ਦੀ ਇੱਕ ਸਟੇਟਮੈਂਟ ਆ ਗਈ ਕਿ ਜਿਹੜੀ ਗਊਆਂ ਦਾ ਅਸੀਂ ਚੈੱਕਅਪ ਕਰਾਇਆ ਵਾ ਤੇ ਉਹ ਗਊਆਂ ਜਿਹੜੀਆਂ ਵਿੱਚੋਂ, ਨੌ ਗਊਆਂ ਦੇ ਵਿੱਚੋਂ ਅੱਠ ਗਊਆਂ ਦੁੱਧ ਦੇਣ ਵਾਲੀਆਂ ਵਾ ਔਰ ਦੋ ਜਿਹੜੀਆਂ ਨਹੀਂ ਦੇਣ ਵਾਲੀਆਂ, ਜਿਹੜੀਆਂ ਛੋਟੀਆਂ ਵਾ, ਤੇ ਇੱਕ ਬੱਚਾ ਵਾ ਛੋਟਾ ਜਿਹਾ। ਅਸੀਂ ਬੜੇ ਹੈਰਾਨ ਕਿ ਜੋ ਸਾਡੀ ਸੂਚਨਾ ਸੀ ਕਿ 19 ਗਊਆਂ ਜਿਹੜੀਆਂ ਉਹ ਸਾਰੀਆਂ ਬਿਨਾਂ ਦੁੱਧ ਦੇਣ ਵਾਲੀਆਂ, ਜਿਹੜੀਆਂ ਸਿਰਫ ਮਾਰਨ ਦੀ ਨੀਅਤ ਨਾਲ ਉੱਥੇ ਲਿਆਂਦੀ ਗਈਆਂ ਸੀਗੀਆਂ। ਲੇਕਿਨ ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨਾਲ ਸੰਪਰਕ ਕੀਤਾ ਔਰ ਬੇਨਤੀ ਕੀਤੀ ਕਿ ਇਹਨਾਂ ਦਾ ਦੁਬਾਰਾ ਤੋਂ ਜਿਹੜਾ ਨਾ ਮੈਡੀਕਲ ਕਰਵਾਇਆ ਜਾਏ। ਡਾਕਟਰ ਸ਼ਾਮ ਸਿੰਘ ਜੀ ਜਿਹੜੇ ਸਾਡੇ ਡਾਇਰੈਕਟਰ ਨੇ ਪਸ਼ੂ ਪਾਲਣ ਜਿਹੜੇ ਵਿਭਾਗ ਦੇ ਹੁੰਦੇ ਨੇ, ਉਹਨਾਂ ਨੂੰ ਰਿਕੁਐਸਟ ਕੀਤੀ ਅਸੀਂ, ਐਨੀਮਲ ਹਸਬੈਂਡਰੀ ਦੇ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ ਇਹ ਕਿੱਦਾਂ ਹੋ ਗਿਆ, ਡਾਕਟਰ ਨੇ ਕਿੱਦਾਂ ਸਟੇਟਮੈਂਟ ਦੇ ਦਿੱਤੀ? ਬਟ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਬਈ ਇੱਕ ਡਾਕਟਰ ਦੀ ਤੇ ਸਟੇਟਮੈਂਟ ਇੱਥੇ ਵੈਲਿਡ ਹੀ ਨਹੀਂ ਹੈ ਤੇ ਇਸ ਲਈ ਇਹਦਾ ਪੈਨਲ ਬਣੇਗਾ। ਉਹਨਾਂ ਨੇ ਤਿੰਨ ਡਾਕਟਰ ਦਾ ਪੈਨਲ ਬਣਾਇਆ, ਜਿਹਦੇ ਵਿੱਚ ਸਾਨੂੰ ਰਿਪੋਰਟ ਮਿਲੀ ਕਿ ਸਾਰੇ ਦੀ ਸਾਰੀਆਂ ਗਊਆਂ ਜਿਹੜੀਆਂ ਉਹ ਦੁੱਧ ਦੇਣ ਵਾਲੀਆਂ ਨਹੀਂ ਸੀਗੀਆਂ।
ਸੋ ਇਹਦੇ ਨਾਲ ਕੀ ਹੋ ਗਿਆ ਕਿ ਇਹ ਸਿੱਧੇ ਸਿੱਧੇ ਉਹ ਜਿਹੜਾ FIR ਹੋਣੀ ਸੀ, ਉਹਨੂੰ ਅਮੈਂਡ ਕਰਨਾ ਸੀਗਾ। ਉਹਦੇ ਵਿੱਚ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਔਰ ਇਸ ਲਈ 295 ਏ ਜੋ ਧਾਰਾ ਬਣਦੀ ਹੈ, ਉਹ ਲਗਾਈ ਜਾਏ, ਕਾਊ ਸਲਾਟਰਿੰਗ ਐਕਟ ਲਗਾਇਆ ਜਾਵੇ, ਉਹਦੇ ਅਕੋਰਡਿੰਗ ਜਿਹੜੀ FIR ਕੀਤੀ। ਲੇਕਿਨ ਇਹਨਾਂ ਨੇ ਇੱਕ ਕ੍ਰੂਅਲਟੀ ਐਕਟ ਦਾ ਮਾਈਨਰ ਜਿਹਾ ਪਰਚਾ ਕਰਕੇ ਔਰ ਫਾਰਮੈਲਿਟੀ ਕਰ ਦਿੱਤੀ। ਅਸੀਂ ਗਊਆਂ ਜਿਹੜੀਆਂ ਕਲਾਨੌਰ ਗਊਸ਼ਾਲਾ ਭਿਜਵਾ ਦਿੱਤੀ ਔਰ ਬੇਫਿਕਰ ਹੋ ਗਏ ਕਿ ਹੁਣ ਜਿਹੜਾ SSP ਸਾਹਿਬ ਜਿਹੜੇ ਹੈ ਉਹ ਅਮੈਂਡ ਕਰ ਦੇਣਗੇ, ਕਿਉਂਕਿ ਉਹਨਾਂ ਤੋਂ ਹੁਣ ਰਿਐਲਿਟੀ ਰਿਪੋਰਟ ਜਿਹੜੀ ਉਹਨਾਂ ਕੋਲ ਆ ਚੁੱਕੀ ਹੈ। ਲੇਕਿਨ ਹੁਣ ਕੱਲ੍ਹ ਸਾਨੂੰ ਜਾ ਕੇ ਪਤਾ ਲੱਗਿਆ ਕਿ ਇਹਨਾਂ ਨੇ ਜਿਹੜੇ SHO ਸਾਡੇ ਦੀਨਾਨਗਰ ਦੇ ਨੇ, ਇਹਨਾਂ ਨੇ ਮਿਲ ਜੁਲ ਕੇ ਉਹਨਾਂ ਨਾਲ ਜੋ ਵੀ ਜਿਹੜੇ ਬੁੱਚੜਾਂ ਦੇ ਨਾਲ ਮਿਲ ਕੇ ਗਊਆਂ ਜਿਹੜੀਆਂ ਫਿਰ ਉਹਨਾਂ ਨੂੰ ਹੈਂਡਓਵਰ ਕਰ ਦਿੱਤੀਆਂ। ਸਾਡਾ ਮਨ ਭਰ ਰਿਹਾ ਬਾਰ-ਬਾਰ ਇਹ ਕਹਿੰਦੇ ਹੋਏ ਕਿ ਜਿਹੜੀਆਂ ਗਊਆਂ, ਅਸੀਂ ਬੜੇ ਖੁਸ਼ ਸੀਗੇ ਕਿ ਅਸਾਂ ਚਲੋ ਬਹੁਤੀਆਂ ਨਹੀਂ, ਅਸੀਂ ਆਪਣੀਆਂ ਗਊਆਂ ਥੋੜ੍ਹੀਆਂ ਬਚਾ ਤੇ ਲਈਆਂ, ਆਪਣੀ ਗਊ ਮਾਤਾ ਨੂੰ ਇੱਕ ਰੱਖਿਆ ਦੀ ਕਰ ਦਿੱਤੀ ਅਸੀਂ। ਲੇਕਿਨ ਇਹਨਾਂ ਨੇ ਥੋੜ੍ਹੇ ਜਿਹੇ ਲਾਲਚ ਵਿੱਚ, I don't know ਕਿ ਕੀ ਉਹਦੇ ਪਿੱਛੇ ਕਹਾਣੀ ਹੈਗੀ ਹੈ, ਲੇਕਿਨ ਇਹਨਾਂ ਨੇ ਫਿਰ ਦੁਬਾਰਾ ਬੁੱਚੜਾਂ, ਜਦ ਕਿ ਅਦਾਲਤ ਵਿੱਚ ਕੀ ਕਿਹਾ ਜਾਂਦਾ ਵਾ ਕਿ ਉਹ ਜਿਹੜੀਆਂ ਗਊਆਂ ਜਿਹੜੀਆਂ ਹੁੰਦੀਆਂ ਸਪੁਰਦਾਰੀ ਤੇ ਦਿੱਤੀਆਂ ਜਾਂਦੀਆਂ, ਉਹ ਸਪੁਰਦਾਰੀ ਜਿਹੜੀ ਕਲਾਨੌਰ ਸਰਕਾਰੀ ਗਊਸ਼ਾਲਾ ਨੂੰ ਦਿੱਤੀ ਗਈ ਸੀਗੀ ਤਾਂ ਕਿ ਉੱਥੇ ਗਊਆਂ ਸੇਫ ਰਹਿਣ। ਉਸ ਗਊਆਂ ਸੇਫ ਸੀਗੀਆਂ, ਫਿਰ ਇਹਨਾਂ ਬੁੱਚੜਾਂ ਨੂੰ ਦੇਣ ਦਾ ਕੀ ਮਤਲਬ ਸੀ, ਮੈਨੂੰ ਨਹੀਂ ਸਮਝ ਲੱਗੀ। ਇਸ ਲਈ ਸਾਡੇ ਅੰਦਰ ਬਹੁਤ ਰੋਸ਼ ਹੈ ਇਸ ਚੀਜ਼ ਨੂੰ ਲੈ ਕੇ ਔਰ ਅਸੀਂ ਤੁਹਾਡੇ ਮਾਧਿਅਮ ਦੇ ਨਾਲ ਸਿੱਧੇ ਸਿੱਧੇ ਤੌਰ ਤੇ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ ਕਿ 6 ਜੂਨ ਨੂੰ ਸਾਰਾ ਸਨਾਤਨ ਕ੍ਰਾਂਤੀ ਦਲ ਸਾਰੇ ਸੰਗਠਨਾਂ ਨੂੰ ਨਾਲ ਲੈ ਕੇ ਔਰ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਗਊ ਭਗਤ ਨੇ, ਸਾਰੇ ਗਊ ਰਕਸ਼ਾ ਦਲ ਹੋਏ, ਭਗਵਾ ਸੇਨਾ ਹੋਏ ਜਾਂ ਜਿੰਨੀਆਂ ਸ਼ਿਵ ਸੈਨਾ ਗਿਆ, ਸਾਰਿਆਂ ਨਾਲ ਸੰਪਰਕ ਕਰਕੇ ਗੁਰਦਾਸਪੁਰ ਦੇ ਵਿੱਚ ਅਸੀਂ SSP ਦਫ਼ਤਰ ਦੇ ਬਾਹਰ ਥਾਲੀ ਪੀਟ ਪ੍ਰਦਰਸ਼ਨ ਕਰਾਂਗੇ। ਜੇ ਫਿਰ ਵੀ ਇਹਨੂੰ ਨਹੀਂ ਆਇਆ ਤੇ ਅਸੀਂ ਸਾਰੇ ਨੇ ਸਾਮੂਹਿਕ ਤੌਰ ਦੇ ਉੱਪਰ ਆਤਮਦਾਹ ਕਰਾਂਗੇ ਔਰ ਇਹ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਅਦਰਵਾਈਜ਼, ਕਿਉਂਕਿ ਸਾਨੂੰ ਪੂਰਾ ਸ਼ੱਕ ਹੈ ਕਿ ਇਹਨਾਂ ਨੇ ਗਊਆਂ ਨੂੰ ਮਾਰ ਦਿੱਤਾ ਹੈ। ਅਗਰ ਜੇ ਇਹ ਸੱਚੇ ਨੇ ਤਾਂ ਸਾਨੂੰ ਗਊਆਂ ਨੂੰ ਦਿਖਾਣ, ਫਿਰ ਦੁਬਾਰਾ ਲੈ ਕੇ ਆਉਣ, SSP ਦਫ਼ਤਰ ਹੀ ਚਾਹੇ ਲੈ ਕੇ ਆ ਜਾਣ, ਸਾਨੂੰ ਦਿਖਾਣ। ਸਾਡੇ ਕੋਲ ਉਹਨਾਂ ਸਾਰੀਆਂ ਵੀਡੀਓ ਪਈਆਂ, ਸਾਡੇ ਕੋਲ ਫੋਟੋਆਂ ਪਈਆਂ, ਅਸੀਂ ਮੈਚ ਕਰਕੇ ਦੇਖਾਂਗੇ। ਜੇ ਅਗਰ ਨਹੀਂ ਦਿਖਾਉਂਦੇ ਤੇ ਫਿਰ 6 ਜੂਨ ਨੂੰ ਜ਼ਬਰਦਸਤ ਪ੍ਰਦਰਸ਼ਨ ਹੋਏਗਾ ਔਰ ਇੱਕ ਵਾਰੀ ਪ੍ਰਸ਼ਾਸਨ ਨੂੰ ਵੀ ਪਤਾ ਲੱਗੇਗਾ ਕਿ ਗਊ ਰਕਸ਼ਾ ਕਰਨ ਵਾਲੇ ਅੱਜ ਵੀ ਐਕਟਿਵ ਨੇ, ਅੱਜ ਵੀ ਆਪਣੀ ਗਊ ਮਾਤਾ ਦੇ ਵਾਸਤੇ ਉਹ ਕੁਝ ਵੀ ਕਰ ਸਕਦੇ ਨੇ। ਜੈ ਸ਼ੰਕਰ ਜੀ ਕੀ, ਜੈ ਭੋਲੇਨਾਥ।